ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਕਿਰਪਾ ਕਰ ਰਹੇ ਨੇ। ਸੇਵਾ ਸਿਮਰਨ ਦੇ ਅਮੋਲਕ ਸਮੇਂ ਸਾਹਿਬ ਨੇ ਬਖਸ਼ੇ ਨੇ। ਲੜੀਵਾਰ ਕਥਾ ਵੀਚਾਰ, ਸ਼ਬਦ ਅਭਿਆਸ ਸਾਹਿਬ ਜੀ ਦੇ ਬਖਸ਼ੇ ਹੋਏ ਉਦਮ ਦਾ ਸਦਕਾ ਅਸੀਂ ਕਰ ਰਹੇ ਹਾਂ, ਵਿਚਾਰ ਰਹੇ ਹਾਂ। ਤੇ ਯਤਨ ਕਰੀਏ ਭਾਈ ਇਹਨਾਂ ਪੰਜ ਦਸ ਮਿੰਟਾਂ ਨੂੰ ਜੋ ਸਾਹਿਬ ਨੇ ਬਖਸ਼ੇ ਨੇ ਵਿਚਾਰਾਂ ਕਰਨ ਦੇ ਲਈ ਧਿਆਨ ਦੇ ਨਾਲ ਜੁੜਨਾ ਕਰੀਏ। ਇਹਨਾਂ ਮਿੰਟਾਂ ਸਕਿੰਟਾਂ ਨੂੰ ਸਫਲਾ ਬਣਾਈਏ, ਲੇਖੇ ਚਲਾਉਣ ਦਾ ਯਤਨ ਕਰੀਏ। ਕੱਲ੍ਹ ਦੇ ਦੀਵਾਨਾਂ ਵਿੱਚ ਜੋ ਆਪਾਂ ਵਿਚਾਰ ਕੀਤੀ, ਇੱਕ ਜੋਗੀ ਜੋ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਇਆ, ਕਹਿੰਦਾ ਵੀ ਮੈਂ ਦਵਾਈਆਂ ਵੀ ਬਣਾ ਲੈਣਾ, ਰਗੜ ਕੇ ਲਾਉਣ ਵਾਲੀਆਂ, ਰਸ ਕੱਢ ਕੇ ਮੂੰਹ ਦੇ ਵਿੱਚ ਪਾਉਣ ਵਾਲੀ ਦਵਾਈ, ਮੇਰੇ ਕੋਲ ਮਣਕਾ ਹੈ ਸੱਪਾਂ ਦਾ ਜ਼ਹਿਰ ਚੂਸਣ ਵਾਲਾ, ਬੜੇ ਨੁਕਤੇ ਚੁੱਕੀ ਫਿਰੇ। ਤੇ ਗੁਰੂ ਨਾਨਕ ਕਹਿੰਦੇ ਜੋਗੀ ਹੈ ਉਹ ਤਾਂ ਠੀਕ ਹੈ, ਪਰ ਇੱਕ ਜੇ ਪਰਮੇਸ਼ਰ ਦਾ ਨਾਮ ਤੇਰੇ ਪੱਲੇ ਹੈ, ਔਖਦ ਮੰਤਰ ਮੂਲ ਮਨ ਇੱਕ ਹੈ, ਮੂਲ ਰਸਾਇਣ ਸਾਰੇ ਰੋਗਾਂ ਦੀ ਦਵਾਈ ਜੋ ਵਿਸ਼ਿਆਂ ਦਾ ਜ਼ਹਿਰ ਚੂਸ ਲੈਂਦੀ ਹੈ। ਇਹ ਪਰਮਾਤਮਾ ਦਾ ਨਾਮ ਰੂਪੀ ਜੋ ਮਣਕਾ ਹੈ ਨਾ, ਇਹ ਸਾਰੇ ਰੋਗਾਂ ਦਾ, ਵਿਕਾਰਾਂ, ਵਿਸ਼ਾਰਾਂ, ਵਿਸ਼ਿਆਂ ਦਾ, ਵਿਕਾਰਾਂ ਦਾ ਜ਼ਹਿਰ ਚੂਸ ਲੂ। ਇਹ ਨਾਮ ਰੂਪੀ ਦਵਾਈ, ਮੰਤਰ, ਜੜੀ ਬੂਟੀ ਤੇ ਮਣਕਾ, ਇਹ ਸਭ ਦੀ ਦਾਤ ਪ੍ਰਾਪਤ ਹੋ ਜਾਏਗੀ। ਤੇ ਗੁਰੂ ਨਾਨਕ ਅੱਗੇ ਕਹਿੰਦੇ ਨੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੈ ਰੇ। ਕਹਿੰਦੇ ਐ ਜੋਗੀ, ਜਨਮਾਂ ਜਨਮਾਂਤਰਾਂ ਦੇ ਪਾਪ ਕਹੀਏ ਮੰਦ ਕਰਮਾਂ ਦੇ ਕੱਟਣ ਵਾਲਾ ਜਿਹੜਾ ਨਾ, ਉਹ ਪਰਮਾਤਮਾ ਦਾ ਨਾਮ ਕਾਟਨ ਹਾਰਾ ਲੀਜੈ ਰੇ ਕਿੱਥੋਂ? ਗੁਰੂ ਕੋਲੋਂ। ਵਾਹਿਗੁਰੂ ਵਾਹਿਗੁਰੂ ਹਰ ਕੋਈ ਕਹਿੰਦਾ ਹੈ, ਰਾਮ ਰਾਮ ਹਰ ਕੋਈ ਜਪੀ ਜਾਂਦਾ, ਉਹਦੇ ਵਿੱਚ ਵੀ ਭੇਦ ਹੈ। ਰਾਮ ਰਾਮ ਸਭ ਕੋ ਕਹੈ, ਕਹੈ ਰਾਮ ਨਾ ਹੋਏ। ਤੇ ਫਿਰ ਗੁਰ ਪ੍ਰਸਾਦੀ ਜਬ ਰਾਮ ਕਹੈ ਤਾ ਸਦ ਜੀਵਨ ਹੋਏ। ਫਿਰ ਉਹੀ ਰਾਮ ਜਦੋਂ ਗੁਰੂ ਦੀ ਕਿਰਪਾ ਦੇ ਨਾਲ ਕਹਾਂਗੇ ਤਾਂ ਕਿਰਪਾ ਹੈ। ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਸਾਰਾ ਜੱਗ, ਸਾਰਾ ਸੰਸਾਰ ਰਾਮ ਰਾਮ ਕਰਦਾ ਫਿਰਦਾ, ਉਹ ਫਿਰ ਵੀ ਮਿਲਦਾ ਨਹੀਂ। ਜਦ ਗੁਰੂ ਮੰਤਰ ਪੰਜ ਪਿਆਰਿਆਂ ਦੇ ਕੋਲੋਂ ਅਸੀਂ ਪ੍ਰਾਪਤ ਕਰਨੇ ਹਨ, ਗੁਰੂ ਦੇ ਕੋਲੋਂ, ਪੰਜ ਪਿਆਰੇ ਗੁਰੂ, ਉਹਨਾਂ ਦੇ ਕੋਲੋਂ ਜਦੋਂ ਮਿਲ ਜਾਂਦਾ ਹੈ ਤਾਂ ਫਿਰ ਸਾਰੇ ਰੋਗਾਂ ਦਾ ਨਾਸ ਹੋ ਜਾਂਦਾ ਹੈ। ਇਹ ਸਾਰੇ ਮੰਦ ਕਰਮਾਂ ਨੂੰ ਕੱਟਣ ਵਾਲਾ ਹੈ।
ਤੇ ਗੁਰਦੇਵ ਕਹਿੰਦੇ ਮਨ ਏਕੋ ਸਾਹਿਬ ਭਾਈ ਰੇ। ਉਹ ਭਾਈ ਹਿਰਦੇ ਦੇ ਵਿੱਚ, ਮਨ ਦੇ ਵਿੱਚ ਇੱਕ ਸਾਹਿਬ ਭਾਵ ਮਾਲਕ ਪਰਮੇਸ਼ਰ ਦੇ ਨਾਮ ਨੂੰ ਵਸਾਉਣਾ ਕਰ। ਸਾਰਿਆਂ ਦੇ ਹਿਰਦੇ ਵਿੱਚ ਇੱਕੋ ਪਾਵਨ ਰੂਪ ਪਰਮਾਤਮਾ ਹੀ ਹੈ, ਉੱਥੇ ਕੋਈ ਹੋਰ ਨਹੀਂ ਰਹਿੰਦਾ। ਸਰੀਰਾਂ ਦਾ ਹੀ ਭੇਦ ਹੈ, ਥੋੜ੍ਹੀਆਂ ਬਹੁਤੀਆਂ ਸ਼ਕਲਾਂ ਦਾ ਹੀ ਫਰਕ ਹੈ। ਚਮੜੀ ਦਾ ਰੰਗ ਅਲੱਗ-ਅਲੱਗ ਹੋ ਸਕਦਾ ਥੋੜ੍ਹਾ ਬਹੁਤਾ, ਖੂਨ ਇੱਕੋ ਹੈ, ਇੱਕੋ ਜਿਹਾ, ਆਤਮਾ ਇੱਕੋ ਹੈ। ਸਾਹ, ਸਵਾਸ, ਪ੍ਰਕਿਰਤੀਆਂ ਪੱਚੀ, ਨੈਣ ਪ੍ਰਾਣ ਸਭ ਉਹਦੀ ਦਾਤ। ਤੇ ਅੰਦਰ ਉਹ ਰਮਣ ਵਾਲਾ, ਵਸਣ ਵਾਲਾ, ਸਭ ਮੈਂ ਜੋਤ ਜੋਤ ਹੈ ਸੋਏ, ਉਸੇ ਦੀ ਜੋਤ ਹੈ ਭਾਈ। ਮਹਾਰਾਜ ਕਹਿੰਦੇ ਉਹ ਸਾਰਿਆਂ ਦੇ ਵਿੱਚ ਜੋ ਰਮਿਆ ਹੋਇਆ ਹੈ, ਉਹ ਇੱਕ ਹੀ ਪਰਮੇਸ਼ਰ ਹੈ। ਜਿਨ੍ਹਾਂ ਨੂੰ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਨੀ ਭਾਗੀ ਨਾ ਲੱਗ ਗਏ ਜਿਹੜੇ, ਉਹ ਪਰਮਾਤਮਾ ਦੇ ਵਿੱਚ ਭੇਦ ਹੋ ਗਏ ਨੇ, ਉਹ ਸਮਾ ਗਏ ਰੱਬ ਦੇ ਵਿੱਚ। ਪ੍ਰਭ ਮੈਂ, ਸਿੱਖ ਮੈਂ, ਗੁਰ ਮੈਂ, ਰੰਚਕ ਨਾਹੀ ਭੇਦ। ਫਿਰ ਜਿਹਦੀ ਬਿਰਤੀ ਸੰਤਾਂ ਮਹਾਂਪੁਰਖਾਂ ਦੀ ਬਣ ਜਾਂਦੀ ਹੈ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਅਸੀਂ ਬਾਣੀ ਦੇ ਨੇੜੇ ਤੇੜੇ ਲੱਗਦੇ ਨਹੀਂ, ਵਿਚਾਰਦੇ ਨਹੀਂ, ਸੁਣਦੇ ਨਹੀਂ, ਗੇੜੇ ਮਾਰਨ ਤੱਕ ਸੀਮਤ ਆ। ਕੋਈ ਕਿਤੇ ਜਾ ਆਉਂਦਾ, ਕੋਈ ਕਿਤੇ ਜਾਂਦਾ, ਚੰਗੀ ਗੱਲ ਆ, ਜਾਓ, ਯਾਤਰਾ ਕਰੋ, ਦਰਸ਼ਨ ਕਰੋ, ਦਾਨ ਪੁੰਨ ਕਰੋ, ਦਸਵੰਧ ਕੱਢੋ। ਇਹ ਬਾਹਰ ਦੇ ਨੁਕਤੇ ਨੇ। ਜੋ ਕਰਾਂਗੇ ਮਿਲੂਗਾ, ਦਾਤਾਂ ਭੇਟਾ ਕਰਾਂਗੇ, ਵਸਤੂਆਂ ਮਿਲਣਗੀਆਂ। ਪਰ ਮਨ ਦਾ ਸਕੂਨ, ਅੰਦਰ ਦੀ ਸ਼ਾਂਤੀ ਜਿਹੜੀ ਹੈ ਨਾ, ਜਿੰਨਾ ਟਾਈਮ ਵਿਚਾਰ ਨਹੀਂ ਸਹੀ ਬਣਦੀ, ਗੱਲ ਨਹੀਂ ਬਣਦੀ। ਬਾਪੂ ਕਹਿੰਦਾ ਕਿ ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਸਾਰੀ ਵੇਖਨੇ ਆਪਾਂ। ਫਿਰ ਡਿਠੈ ਮੁਕਤ ਨਾ ਹੋਵੇ, ਜਿਚਰ ਸ਼ਬਦ ਨਾ ਕਰੇ ਵਿਚਾਰ। ਦੇਖਣ ਨਾਲ ਮੁਕਤੀ ਨਹੀਂ ਹੋਣੀ, ਭਾਵ ਪਦਾਰਥਾਂ ਤੋਂ, ਇਹ ਜੰਜਾਲਾਂ ਤੋਂ ਛੁਟਕਾਰਾ ਨਹੀਂ ਹੋਣਾ, ਜਿੰਨਾ ਟਾਈਮ ਸ਼ਬਦ ਦੀ ਵਿਚਾਰ ਨਹੀਂ ਬਣਦੀ। ਤੇ ਉਹ ਰੱਬ ਦੇ ਵਿੱਚ ਅਭੇਦ ਹੋਣਾ, ਸਮਝ ਜਦੋਂ ਆ ਗਈ ਸਭ ਦੇ ਵਿੱਚ ਇੱਕੋ ਹੀ ਵਾਹਿਗੁਰੂ ਰਮਿਆ ਹੋਇਆ।
ਤੇ ਮਹਾਰਾਜ ਰਹਾਉ ਦੀ ਪੰਕਤੀ ਵਿੱਚ ਬਚਨ ਕਰਦੇ ਨੇ ਕਿ ਤੀ ਤੇਰੇ ਤੀਨ ਗੁਣਾ ਸੰਸਾਰ ਸਮਾਵੈ, ਅਲਖਣਾ ਲਖਣਾ ਜਾਈ ਰੇ। ਕਹਿੰਦੇ ਤੇਰੇ ਤਿੰਨ ਗੁਣ ਜਿਹੜੇ ਨੇ, ਇਹਨਾਂ ਦੇ ਵਿੱਚ ਪਰਵਿਰਤ ਸਰੀਰਕ ਇੰਦਰੇ ਜਗਤ ਦੇ ਮੋਹ ਦੇ ਵਿੱਚ ਹੀ ਸਮਾ ਰਹੇ ਨੇ। ਤਿੰਨ ਇੰਦਰੇ ਜਿਹੜੇ ਨੇ ਨਾ, ਉਹ ਖਚਤ ਹੋ ਰਹੇ ਨੇ। ਤਿੰਨ ਇੰਦਰੇ, ਕੰਨ, ਨੇਤਰ, ਰਸਨਾ। ਸਾਡੇ ਕੰਨ ਨੇ, ਅੱਖਾਂ ਨੇ ਤੇ ਜੀਭ ਹੈ। ਨੈਣ ਜਿਹੜੇ ਨੇ, ਨੇਤਰ ਜਿਹੜੇ ਨੇ, ਪਰਾਏ ਰੂਪ ਦੇਖਣ ਦੇ ਵਿੱਚ ਖਚਤ ਨੇ, ਚਮੜੀ ਵੇਖੀ ਜਾਂਦੇ ਨੇ। ਜਦੋਂ ਚਮੜੀ ਮੱਚੀ ਅੰਦਰੋਂ ਬੰਦੇ ਦਾ ਜਿਹੜਾ ਪਿੰਜਰ ਹੈ ਨਾ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਬਸੈ ਵਿਚਾਰਾ ਕਰਾ ਪ੍ਰਾਨੀ, ਕਿਆ ਮੇਰਾ ਕਿਆ ਤੇਰਾ ਜੈਸੇ ਤਰਬਰ ਪੰਖ ਬਸੇਰਾ। ਇੱਕੋ ਜਿਹਾ ਸਾਰਾ ਕਰੂਪ ਨੇ ਅੰਦਰੋਂ ਚਿਹਰੇ। ਜਦੋਂ ਮਾਸ ਢਲ ਗਿਆ, ਮੱਚ ਗਿਆ ਕਹਿ ਲਈਏ, ਚਰੜ ਚਰੜ ਕਰਕੇ, ਫਿਰ ਅੰਦਰ ਦਾ ਜਿਹੜਾ ਦ੍ਰਿਸ਼ ਹੋਏਗਾ, ਹੱਡੀਆਂ ਦਾ ਪਿੰਜਰਾ ਇੱਕੋ ਜਿਹਾ ਸਭ ਦਾ। ਗੁਰਦੇਵ ਕਹਿੰਦੇ ਇਹ ਖਚਤ ਨੇ ਨੇਤਰ ਪਰਾਏ ਸਰੂਪ ਤੱਕਣ ਚ, ਰਸਨਾ ਸਵਾਦ ਚੱਖਣ ਦੇ ਵਿੱਚ ਆ ਮੈਨੂੰ ਚੀਜ਼ ਵਧੀਆ ਲੱਗੀ ਹੈ, ਜੀਵ ਜੀਭ ਦਾ ਸਵਾਦ। ਤੇ ਕੰਨ, ਕੰਨ ਜਿਹੜੇ ਨੇ ਸਾਡੇ ਨਿੰਦਿਆ ਚੁਗਲੀ ਉਸਤਤ ਸੁਣਨ ਵਾਸਤੇ ਲੱਗੇ ਰਹਿੰਦੇ ਨੇ। ਆਪਣੀ ਬੁਰਾਈ ਕੋਈ ਨਹੀਂ ਸੁਣਨਾ ਚਾਹੁੰਦਾ। ਅਸੀਂ ਸਾਰੇ ਚਾਹੁੰਦੇ ਹਾਂ ਕਿ ਲੋਕ ਸਾਡੀ ਸਹਾਇਤਾ ਕਰਨ, ਵਧੀਆ ਕਹਿਣ, ਸਾਡੀ ਤਾਰੀਫ ਕਰਨ। ਸੱਚ ਅਸੀਂ ਸੁਣਨਾ ਨਹੀਂ ਚਾਹੁੰਦੇ। ਆਪਣੇ ਵਿਰੁੱਧਤਾ ਦੀ ਜੋ ਗੱਲ ਹੈ, ਤੇ ਗੁਰਬਾਣੀ ਸਾਡੇ ਸਾਰੇ ਭੁਲੇਖੇ ਕੱਢ ਦਿੰਦੀ ਆ, ਝੰਜੋੜ ਕੇ ਖੜਾ ਲੈਂਦੀ ਹੈ ਸਾਹਮਣੇ, ਖੜ ਜਾ ਇੱਥੇ। ਮਹਾਰਾਜ ਕਹਿੰਦੇ ਇਹ ਇੰਦਰੇ ਜਿਹੜੇ ਨੇ, ਇਹ ਰਸਾਂ ਦੇ ਵਿੱਚ ਦਿਨ ਰਾਤ ਵਿਸ਼ਿਆਂ ਵਿੱਚ ਲੱਗ ਕੇ ਤ੍ਰਿਗੁਣੀ ਸੰਸਾਰ ਵਿੱਚ ਸਮਾ ਰਹੇ ਨੇ। ਬਣਾਉਣ ਦਾ, ਢਾਉਣ ਦਾ, ਵਰਤਾਉਣ ਦਾ ਇਹੀ ਰਸ ਹੈ, ਬਸ ਦੌੜ ਹੈ। ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਰਸ ਨੇ। ਤੇ ਪ੍ਰੇਮੀਓ ਇੱਕ ਦਿਨ ਫਿਰ ਆ ਸਾਰੇ ਨੈਣ ਪ੍ਰਾਣ ਇੰਦਰੇ ਨੱਠ ਜਾਣਗੇ, ਖੜ ਜਾਣਗੇ, ਜੜ ਬਣ ਜੂ ਸਰੀਰ, ਚੱਲਣੀ ਨਹੀਂ, ਸੀਜ ਹੋ ਜਾਣਾ ਇਹਨੇ, ਸਭ ਨੱਠ ਜਾਣਗੇ।
ਤ੍ਰਿਗੁਣੀ ਜੋ ਸੰਸਾਰ ਹੈ ਇਹਦੇ ਵਿੱਚ ਸਮਾ ਰਹੇ ਨੇ। ਤੇ ਕਹਿੰਦੇ ਮਨ, ਬਾਣੀ, ਸਰੀਰ ਸੰਸਾਰ ਦੇ ਇਹ ਤਿੰਨ ਗੁਣੀ ਜਿਹੜੇ ਨੇ, ਤਿੰਨ ਗੁਣ ਰਾਜਸੀ, ਤਾਮਸੀ, ਸਾਤਕੀ ਸੁਭਾਅ ਦੇ ਵਿੱਚ ਸਮਾਏ ਰਹਿੰਦੇ ਨੇ। ਮਨ ਵੀ ਸਾਡਾ, ਤਨ ਵੀ, ਤੇ ਰਸਨਾ ਦੇ ਜਿਹੜੇ ਬੋਲ ਨੇ, ਬੋਲ ਬਾਣੀ, ਇਹ ਵੀ ਜੇ ਤਿੰਨ ਗੁਣ ਨੇ ਜਿਹੜੇ ਰਾਜਸੀ, ਤਾਮਸੀ, ਰਜੋ, ਤਮੋ, ਸਤੋ ਜਿਹਨੂੰ ਆਪਾਂ ਕਹਿੰਦੇ ਆ, ਜਿਹਨੂੰ ਕਹਿੰਦੇ ਆ ਇੱਕ ਸੰਸਾਰ ਇੱਕ ਭੰਡਾਰੇ ਕਲਾਏ ਦੀ ਬਾਣੀ, ਇਹ ਗੁਣਾਂ ਵਿੱਚ ਸਮਾ ਰਹੇ, ਸੁਭਾਅ ਬਣਿਆ ਰਹਿੰਦਾ। ਇਸ ਕਰਕੇ ਭਾਈ ਤੇਰੇ ਕੋਲ ਕਹਿੰਦੇ ਲੱਖਣ ਤੋਂ ਰਹਿਤ ਪਰਮਾਤਮਾ ਦਾ ਸਰੂਪ ਜਾਣਿਆ ਨਹੀਂ ਜਾ ਸਕਦਾ। ਰੱਬ ਵੱਲ ਧਿਆਨ ਹੀ ਨਹੀਂ ਕਦੇ ਜਾਂਦਾ। ਜਿਨ ਕੀਆ ਤਹ ਚੇਤੈ ਨਾਹੀ ਅੰਤ ਗਿਆ ਪਛਤਾਹੀ। ਜਿਹਨੇ ਸਭ ਕੁਛ ਕੀਤਾ ਹੋਇਆ, ਦੇ ਰਿਹਾ, ਜਿਹਦੀ ਰਜ਼ਾ ਹੈ, ਜਿਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ, ਉਹ ਦੇਣ ਵਾਲਾ ਵਾਹਿਗੁਰੂ ਭੁੱਲ ਗਿਆ ਸਾਨੂੰ, ਸਾਨੂੰ ਉਹਦਾ ਚੇਤਾ ਨਹੀਂ ਗਾ, ਉਹਨੂੰ ਜਾਣੀ ਨਹੀਂ ਜਾ ਸਾਇਆ ਜਾ ਸਕਿਆ। ਅਲੱਖ ਨਾ ਲਖਣਾ ਜਾਈ, ਭਾਵ ਤੇਰੇ ਤੀਨ ਗੁਣਾ ਸੰਸਾਰ ਸਮਾਵੈ, ਇਹ ਤਿੰਨੇ ਗੁਣਾਂ ਚ ਸਮਾ ਰਹੇ ਆ। ਚੌਥੇ ਪਦ ਵਿੱਚ ਜਾਣ ਦੀ ਕਦੇ ਕੋਸ਼ਿਸ਼ ਹੀ ਨਹੀਂ ਕੀਤੀ, ਨੇੜੇ ਨਹੀਂ ਤੇੜੇ ਨਹੀਂ। ਉਹ ਲੱਖਣ ਲੱਖਣ ਤੋਂ ਰਹਿਤ ਪਰਮੇਸ਼ਰ, ਜਿਹਦੇ ਗੁਣਾਂ ਦੀ, ਕਲਾਵਾਂ ਦੀ, ਸ਼ਕਤੀਆਂ ਦੀ ਕੋਈ ਗਿਣਤੀ ਨਹੀਂ, ਮਿਣਤੀ ਨਹੀਂ, ਉਹਦੇ ਵਿੱਚ ਅਭੇਦ ਹੋਣ ਦਾ ਕਦੇ ਯਤਨ ਨਹੀਂ ਕਰਿਆ। ਐਦੀ ਖਚਤ ਹੈ ਵਿਸ਼ਿਆਂ 'ਚ। ਤੇ ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤਉ ਖੰਡ ਉਚਾਈ ਰੇ, ਹਾਂ ਤਉ ਹਮ ਤਉ ਪੰਡ ਉਚਾਈ ਰੇ। ਸ਼ੱਕਰ ਤੇ ਖੰਡ ਇਹ ਆਦਿ ਮਿੱਠੇ ਪਦਾਰਥਾਂ ਨਾਲੋਂ ਵੀ ਮਾਇਆ ਸਰੀਰ ਦੇ ਵਿੱਚ ਮਿੱਠੀ ਲੱਗਦੀ ਹੈ, ਪਿਆਰੀ ਲੱਗਦੀ ਹੈ। ਮਾਇਕ ਪਦਾਰਥ ਜਿਹੜੇ ਨੇ, ਰਸ ਜਿਹੜੇ ਨੇ ਦੁਨੀਆ ਦੇ, ਇਹ ਪਿਆਰੇ ਲੱਗਦੇ ਨੇ। ਇਸ ਕਰਕੇ ਅਸੀਂ ਤੁਸੀਂ ਇਉਂ ਸਾਰਿਆਂ ਨੇ ਮਾਇਆ ਦੀ ਵਾਸਨਾ ਰੂਪੀ ਪੰਡ ਚੁੱਕੀ ਹੋਈ ਹੈ। ਹਮ ਤਉ ਅਸੀਂ ਵੀ, ਹਮ ਕਹੀਏ ਅਸੀਂ, ਤਉ ਕਹੀਏ ਤੁਸੀਂ ਵੀ, ਅਸੀਂ ਵੀ ਤੁਸੀਂ ਵੀ ਕਹਿੰਦੇ ਮਾਇਆ ਦੀ ਪੰਡ ਚੁੱਕੀ ਹੈ। ਦਿਲ ਦੇ ਅੰਦਰ ਜਿਹੜੀਆਂ ਆਸਾਂ ਲਾਈਆਂ ਨੇ, ਇਹ ਪੰਡਾਂ ਬੰਨੀਆਂ ਹੋਈਆਂ ਨੇ। ਸੰਕਲਪ ਵਿਕਲਪ ਅੰਦਰ ਬੰਦੇ ਦੇ ਉੱਠਦੇ ਰਹਿੰਦੇ ਨੇ। ਹੁਣ ਵੀ ਬੈਠੇ ਆਪਾਂ, ਆ ਸਿਰਫ ਜ਼ਬਾਨ ਹੀ ਬੋਲਦੀ ਆ, ਜੀਭ ਹੀ ਬੋਲਦੀ ਆ, ਸਰੀਰ ਹੀ ਚੁੱਪ ਕਰਕੇ ਬੈਠਿਆ ਹੋਇਆ।
ਅੰਦਰ ਸੰਕਲਪ ਵਿਕਲਪ ਜਿਹੜੇ ਨੇ ਬੰਨੇ ਜਾਂਦੇ ਨੇ, ਪੰਡਾਂ ਬੰਨ੍ਹਦਾ ਜਾਂਦਾ ਬੰਦਾ, ਇੱਛਾਵਾਂ ਕਾਮਨਾਵਾਂ ਵੱਧਦੀਆਂ ਜਾਂਦੀਆਂ ਨੇ, ਇਹ ਪੰਡਾਂ ਬੰਨੀਆਂ ਨੇ। ਇਸ ਕਰਕੇ ਤਮਾਮ ਜੀਵਾਂ ਨੇ ਆਸਾ ਰੂਪੀ ਪੰਡ ਚੁੱਕੀ ਹੋਈ ਹੈ। ਕਹਿੰਦੇ ਸਾਰੀਆਂ ਸਾਰਿਆਂ ਜੀਆਂ ਨੇ ਮਾਇਆ ਦੀ ਇੱਛਾ ਰੂਪ ਪੰਡ ਅੰਤঃਕਰਨ ਰੂਪੀ ਸਿਰ ਤੇ ਚੁੱਕੀ ਹੋਈ ਹੈ। ਬਾਹਰ ਦਾ ਸਿਰ ਹੋਰ ਹੈ, ਬਾਹਰ ਦੀ ਪੰਡ ਹੋਰ ਹੈ, ਅੰਦਰ ਦੇ ਜਿਹੜੇ ਭਾਰ ਚੁੱਕਣੇ ਨੇ ਨਾ, ਬੰਦਾ ਭਾਰ ਚੁੱਕਦਾ ਹੈ, ਸਿਰਫ ਜੀਭ ਹੀ ਬੰਦ ਹੋ ਜਾਂਦੀ ਹੈ ਬੋਲਣੋਂ। ਬਾਪੂ ਕਹਿੰਦਾ ਕਿ ਮੋਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਂਠਾ। ਮੌਨ ਧਾਰ ਲਿਆ, ਹਿਰਦੇ 'ਚ ਗੰਢਾਂ ਬਣ ਰਹੀਆਂ ਨੇ, ਪੰਡਾਂ ਬਣ ਰਹੀਆਂ ਨੇ, ਕਾਮਨਾਵਾਂ। ਯਾਤਰਾ ਤੇ ਜਾਂਦੇ ਹਾਂ ਤਾਂ ਵੀ ਕੁਛ ਨਾ ਕੁਛ ਦਿਮਾਗ 'ਚ ਜ਼ਿਹਨ 'ਚ ਚੱਲਦਾ, ਸੋਚਦੇ ਹਾਂ ਕੁਛ ਨਾ ਕੁਛ। ਹੁਣ ਆਉਂਦੇ ਆਉਂਦੇ ਵੀ ਵਾਹਿਗੁਰੂ 'ਚ ਬਿਰਤੀ ਬਹੁਤ ਘੱਟ ਜੁੜਦੀ ਆ। ਹਰ ਇੱਕ ਬੰਦਾ ਆਪਣੀ ਅਵਸਥਾ ਜਾਣਦਾ, ਤੁਹਾਡੇ ਬਾਰੇ ਮੈਂ ਨਹੀਂ ਜਾਣਦਾ, ਮੇਰੇ ਬਾਰੇ ਤੁਸੀਂ ਨਹੀਂ ਜਾਣਦੇ। ਬਿਰਤੀ ਕਿੱਥੇ ਕਾ, ਕੀ ਕਿਸ ਸੋਚਦੇ ਆ, ਕੀ ਪਾਉਣਾ ਚਾਹੁੰਦੇ ਆ, ਕੀ ਚੱਲਦਾ ਦਿਮਾਗ 'ਚ। ਹੁਣ ਵੀ ਬੈਠਿਆਂ ਦੇ ਅਜੀਬ ਹੀ ਬੋਲਦੀ ਆ, ਬੋਲਦੇ ਬੋਲਦੇ ਬਹੁਤ ਕੁਛ ਚੱਲਦਾ ਬੰਦੇ ਦੇ ਦਿਮਾਗ 'ਚ। ਬੜੀਆਂ ਪੰਡਾਂ ਇੱਛਾਵਾਂ ਦੀਆਂ, ਕਾਮਨਾਵਾਂ ਦੀਆਂ ਅਸੀਂ ਬੰਨ੍ਹਦੇ ਹਾਂ। ਬਸ ਸੋਚਣੋਂ, ਬੋਲਣੋਂ, ਮੰਗਣੋਂ ਹਟ ਜਾਈਏ, ਉਹਦਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ ਅੰਦਰ। ਜਿਉਣ ਦਾ ਤਰੀਕਾ ਸਲੀਕਾ ਸਮਝ ਆ ਜੂ, ਆਨੰਦ ਹੀ ਆਨੰਦ ਵਰਤਣਾ। ਸਾਡਾ ਸਰੀਰ ਆਪਣੇ ਆਪਣੇ ਖੁਦ ਦੇ ਹੱਡ ਪੈਰ, ਹੱਥ ਪੈਰ ਬੰਦੇ ਨੂੰ ਮਹਿਸੂਸ ਹੋਣੋਂ ਹਟ ਜਾਣਗੇ। ਫਿਰ ਕੌਣ ਆਉਂਦਾ ਹੈ, ਕੌਣ ਜਾਂਦਾ ਹੈ, ਕੌਣ ਕੀ ਕਰਦਾ ਹੈ, ਕੋਈ ਵਾਸਤਾ ਨਹੀਂ। ਉੱਥੇ ਭੇਦਤਾ ਹੈ। ਜਿੰਨਾ ਟਾਈਮ ਸੋਚੀ ਜਾਵਾਂਗੇ, ਕਾਮਨਾਵਾਂ ਦੀਆਂ ਪੰਡਾਂ ਬੰਨੀਆਂ ਜਾਂਦੀਆਂ ਰਹਿਣਗੀਆਂ ਅੰਦਰ। ਅੰਤঃਕਰਨ ਦੇ ਵਿੱਚ ਪੰਡ ਚੁੱਕੀ ਫਿਰਨੇ ਆ, ਬਹੁਤ ਭਾਰੀ ਹੋ ਗਈ ਜੋ। ਤੇ ਕਹਿੰਦੇ ਫਿਰ ਰਾਤ ਹਨੇਰੀ ਸੂਝ ਸਨਾਹੀ ਲੱਜ ਟੂਕ ਸਮੂਸਾ ਭਾਈ ਰੇ। ਭਾਈ ਜਿਵੇਂ ਕੋਈ ਕਹਿੰਦੇ ਅੰਨਾ ਬੰਦਾ ਹਨੇਰੀ ਰਾਤ ਦੇ ਵਿੱਚ ਪੰਡ ਚੁੱਕ ਕੇ ਤੁਰ ਪਏ, ਦਿਸਦਾ ਕੁਝ ਨਾ ਹੋਵੇ, ਰਸਤੇ ਦੇ ਇੱਕ ਪਾਸੇ ਇੱਕ ਡੂੰਘੀ ਖਾਈ ਤੋਂ ਬਚਾਅ ਵਾਸਤੇ ਸਹਾਰੇ ਲਈ ਇੱਕ ਲੱਜ ਬੰਨੀ ਹੋਈ ਹੈ, ਜਿਸ ਨੂੰ ਫੜ ਕੇ ਅੰਨਾ ਪੁਰਖ ਤੁਰਦਾ ਹੋਵੇ। ਪਰ ਜੇਕਰ ਚੂਹਾ ਉਸ ਲੱਜ ਨੂੰ ਟੁੱਕ ਦੇਵੇ ਤਾਂ ਫਿਰ ਉਹ ਪੁਰਖ ਖਾਈ ਦੇ ਵਿੱਚ ਡਿੱਗ ਪੈਂਦਾ। ਜਦੋਂ ਲਾਜੇ ਟੁੱਕਤੀ ਉਹਨੇ ਵੜਤੀ ਚੂਹੇ ਨੇ, ਬੰਦਾ ਡਿੱਗੂਗਾ। ਇਸੇ ਤਰ੍ਹਾਂ ਫਿਰਦੇ ਹਾਂ, ਤੁਰ ਰਹੇ ਹਾਂ ਤੇ ਲੱਜ ਸਾਡੀ ਜਿਹੜੀ ਹੈ ਉਹ ਟੁੱਕੀ ਜਾਂਦੀ ਹੈ। ਆਲਸ, ਲਾਲਚ, ਪੰਡਾਂ ਜੋ ਬੰਨੀਆਂ ਫਿਰਦੇ ਹਾਂ, ਇਹ ਭਾਰੀ ਨੇ ਤੇ ਬੰਦੇ ਨੂੰ ਪਾਰ ਨਹੀਂ ਲੰਘਣ ਦਿੰਦੀਆਂ। ਇਸੇ ਪ੍ਰਕਾਰ ਕਹਿੰਦੇ ਅਵਿਦਿਆ ਰੂਪੀ ਹਨੇਰੀ ਰਾਤ ਦੇ ਵਿੱਚ ਮਨ ਬੁੱਧ ਰੂਪ ਨੇਤਰਾਂ ਵਿੱਚ ਵਿਚਾਰਾਂ ਰੂਪੀ ਨਿਗਾਹ ਤੋਂ ਹੀਣੇ ਆ, ਬੰਦਾ ਅੰਨ੍ਹਾ ਹੀ ਹੈ। ਭਾਵ ਕਿ ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਪੜ੍ਹਦੇ ਆ ਨਾ ਸੁਖਮਨੀ ਸਾਹਿਬ ਦੇ ਵਿੱਚ ਬਾਰ੍ਹਵੀਂ ਅਸ਼ਟਪਦੀ ਪਹਿਲੀ ਪੌੜੀ, ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਚੀਜ਼ਾਂ ਦਾ ਐਵੇਂ ਮਾਣ ਕਰਨਾ, ਅੰਨ੍ਹਾ ਹੈ, ਮੂਰਖ ਹੈ, ਅਗਿਆਨੀ ਹੈ। ਮਹਾਰਾਜ ਜੀ ਕਹਿੰਦੇ ਇਹ ਵਿਚਾਰਹੀਣ ਨੇਤਰਾਂ ਤੋਂ ਬੰਦਾ ਅਗਿਆਨੀ ਰੂਪ ਦੇ ਵਿੱਚ ਜਦੋਂ ਜ਼ਿੰਦਗੀ ਬਸਰ ਕਰਦਾ ਹੈ, ਕੁਝ ਸੋ ਸਰੂਪ ਸਵੈ ਸਰੂਪ ਉਹਨੂੰ ਦਿਖਦਾ ਨਹੀਂ ਪਰਮੇਸ਼ਰ ਦਾ। ਉਹਦੀ ਉਮਰ ਪ੍ਰਾਣਾ ਰੂਪੀ ਰੱਸੀ ਨੂੰ ਕਾਲ ਰੂਪੀ ਚੂਹਾ ਜਿਹੜਾ ਹੈ ਟੁੱਕੀ ਜਾ ਰਿਹਾ, ਜਿਸ ਕਰਕੇ ਜੀਵ ਨਰਕਾਂ ਰੂਪੀ ਡੂੰਘੀ ਖਾਈ ਦੇ ਵਿੱਚ ਡਿੱਗਦੇ ਜਾਂਦੇ ਨੇ।